ਹਾਂਜੀ ਸਰ, ਪਰਸ ਮਿਲਿਆ ਹੈਗਾ, ਕੀ ਇਹਦਾ ਸਾਰਾ ਮਾਮਲਾ?
ਹਾਂਜੀ, ਅੱਜ ਮਾਤਾ ਚਿੰਤਪੁਰਨੀ ਦਾ ਪੰਜਵਾਂ ਨਰਾਤਾ, ਮਾਤਾ ਚਿੰਤਪੁਰਨੀ ਦੇ ਨਰਾਤਿਆਂ ਦਾ ਮੇਲਾ ਚੱਲ ਰਿਹਾ ਤੇ ਅੱਜ ਸਾਨੂੰ ਇੱਕ ਮੇਲੇ ਦੇ ਵਿੱਚੋਂ ਔਨ the road ਇੱਕ ਪਰਸ ਮਿਲਿਆ, ਜਿਹੜਾ ਤੁਹਾਡੇ ਸਾਹਮਣੇ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹਦੇ ਵਿੱਚ ਪੈਸੇ ਤੇ ਸਿਰਫ ਇੱਕ ਇਹ ਫੜਿਆ ਹੋਇਆ 10 ਰੁਪਇਆਂ ਦਾ ਨੋਟ ਹੈ ਤੇ ਬਾਕੀ ਡਾਕੂਮੈਂਟ ਨਹੀਂ ਹੈਗੇ। ਇਹਦੇ ਵਿੱਚ ਉਹਦਾ ਆਧਾਰ ਕਾਰਡ, ਆਧਾਰ ਕਾਰਡ ਜਿਹਦੇ ਉੱਤੇ ਉਹਦਾ ਨਾਮ ਹੈਗਾ ਮਨਜੀਤ ਕੁਮਾਰ ਤੇ ਇਹਦਾ ਐਡਰੈਸ ਹੈਗਾ ਸਨ ਆਫ ਨਜੀਰਾ ਰਾਮ, ਨੰਦਾ ਚੌਰ, ਨੰਦਾ ਚੌਰ, ਹੁਸ਼ਿਆਰਪੁਰ। ਇਹ ਪਰਸ ਦੇ ਵਿੱਚੋਂ ਇਹਦਾ ਆਧਾਰ ਕਾਰਡ ਮਿਲਿਆ। ਇਸ ਤੋਂ ਇਲਾਵਾ ਇਹਦਾ ਇੱਕ ਲਾਇਸੈਂਸ ਹੈ ਤੇ ਇੱਕ ਇਹਦਾ ਆਇਕਰ ਵਿਭਾਗ ਦਾ ਜਿਹੜਾ ਹੈਗਾ ਵਾ ਉਹ ਪੈਨ ਕਾਰਡ ਹੈ ਤੇ ਇੱਕ ਇਹਦਾ ਲਾਇਸੈਂਸ ਨੰਬਰ ਹੈ, ਜਿੱਥੇ ਮਨਜੀਤ ਕੁਮਾਰ ਸਨ ਆਫ ਨਾਜ਼ੀਰਾ ਰਾਮ ਲਿਖਿਆ ਹੋਇਆ। ਤੇ ਇਹ ਚੀਜ਼ਾਂ ਦੇ ਵਿੱਚੋਂ ਆ ਡਾਕੂਮੈਂਟ ਮਿਲੇ ਨੇ। ਇਸ ਤੋਂ ਇਲਾਵਾ ਕੋਈ ਰੁਪਇਆ ਪੈਸਾ ਨਹੀਂ ਇਹਦੇ ਵਿੱਚ, ਕੋਈ ਕਰੰਸੀ ਵਗੈਰਾ ਨਹੀਂ ਹੈਗੀ।
ਫੋਨ ਨੰਬਰ ਵੀ ਮਿਲਿਆ ਜੀ?
ਫੋਨ ਨੰਬਰ ਅਸੀਂ ਕੋਸ਼ਿਸ਼ ਕਰਦੇ ਹਾਂ, ਜੇ ਸਾਨੂੰ ਮਿਲ ਜਾਏ ਤੇ ਅਸੀਂ ਇਹਨੂੰ ਕਨੈਕਟ ਕਰਕੇ ਅਸੀਂ ਉਹਦੇ ਜਿਹੜੇ ਡਾਕੂਮੈਂਟ ਉਹਦੇ ਹਵਾਲੇ ਕਰ ਦਿਆਂਗੇ।
ਤੇ ਕੀ ਕਹਿਣਾ ਚਾਹੁੰਦੇ ਹੋ ਉਸ ਬੰਦੇ ਨੂੰ ਜੀ?
ਮੈਂ ਉਸ ਬੰਦੇ ਦੇ ਨਾਲ ਨਾਲ ਆਮ ਵੀ ਜਨਤਾ ਨੂੰ ਅਪੀਲ ਕਰਦਾ ਕਿ ਆਪਣਾ ਪਰਸ ਵਗੈਰਾ ਮੇਲੇ ਦੇ ਵਿੱਚ ਸੰਭਾਲ ਕੇ ਰੱਖਣ, ਤਾਂ ਕਿ ਕਈ ਮਾੜੇ ਅਨਸਰ ਜਿਹੜੇ ਆ, ਜੇਬ ਕਤਰੇ ਵਗੈਰਾ, ਇਹਨਾਂ ਤੋਂ ਬਚੋ, ਧਿਆਨ ਨਾਲ ਰਹੋ ਤੇ ਆਪਣੇ ਸਮਾਨ ਦਾ ਆਪ ਖਿਆਲ ਰੱਖੋ।
ਜੇ ਉਸ ਬੰਦੇ ਨੂੰ ਤੇ ਪਰਸ ਦੀ ਲੋੜ ਹੋਵੇ ਤਾਂ ਉਹ ਕਿੱਥੇ ਕੰਟੈਕਟ ਕਰੇ ਜੀ?
ਅਗਰ ਉਸ ਬੰਦੇ ਨੂੰ ਪਰਸ ਦੀ ਜਾਂ ਆਪਣੇ ਡਾਕੂਮੈਂਟਾਂ ਦੀ ਜ਼ਰੂਰਤ ਹੈ, ਅਗਰ ਮੇਰੀ ਉਹ ਅਪੀਲ ਸੁਣਦਾ ਤਾਂ ਉਹ ਮੈਂ ਇੰਚਾਰਜ ਟ੍ਰੈਫਿਕ ਹੁਸ਼ਿਆਰਪੁਰ ਨਾਲ ਕੰਟੈਕਟ ਕਰ ਸਕਦਾ ਜਾਂ ਮੇਰੇ ਦਫ਼ਤਰ ਆ ਕੇ ਲੈ ਸਕਦਾ ਜਾਂ ਮੈਂ ਮੇਲੇ 'ਚ ਹੀ ਹੁੰਨਾ ਇੱਥੇ, ਮਿਲ ਕੇ ਔਨ the road ਮਾਤਾ ਚਿੰਤਪੁਰਨੀ ਦੇ ਮੇਲੇ 'ਚ ਮੈਨੂੰ।
ਨੰਬਰ ਬੋਲ ਦਿਓ ਜੀ।
ਮੇਰਾ ਨੰਬਰ ਹੈਗਾ ਜੀ 9417303899, 9417303889। ਇਹ ਮੇਰਾ ਨੰਬਰ ਹੈ ਜੀ। ਮੇਰੇ ਨਾਲ ਕੰਟੈਕਟ ਕਰਕੇ ਆਪਣਾ ਪਰਸ ਵਗੈਰਾ, ਆਪਣੇ ਡਾਕੂਮੈਂਟ ਲੈ ਸਕਦਾ ਜੀ।